ਜਗਰਾਉਂ ਨੇੜੇ ਪਿੰਡ ਬੁਰਜ ਹਰੀ ਸਿੰਘ ਵਿੱਚ ਅੱਜ ਨਸ਼ਾ ਸਮਗਲਰ ਦੇ ਘਰ ਤੇ ਪੁਲਿਸ ਵੱਲੋਂ ਬੁਲਡੋਜ਼ਰ ਚਲਾ ਕੇ ਉਸ ਦਾ ਪੰਚਾਇਤੀ ਜ਼ਮੀਨ ਵਿੱਚ ਬਣਿਆ ਘਰ ਢਾਹ ਦਿੱਤਾ ਹੈ। ਇਸ ਮੌਕੇ ਪਿੰਡ ਵਾਸੀਆਂ ਨੇ ਪੁਲਿਸ ਦੀ ਇਸ ਚੰਗੀ ਕਾਰਜਕਾਰੀ ਲਈ ਲੋਕਾਂ ਵਿੱਚ ਤੇ ਪੁਲਿਸ ਵਿੱਚ ਲੱਡੂ ਵੰਡ ਕੇ ਖੁਸ਼ੀ ਜਤਾਈ ਹੈ। ਇਸ ਮੌਕੇ ਪੂਰੀ ਜਾਣਕਾਰੀ ਦਿੰਦੇ ਐਸਐਸਪੀ ਜਗਰਾਉਂ ਅੰਕੁਰ ਗੁਪਤਾ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਇੱਕ ਯੁੱਧ ਨਸ਼ਿਆਂ ਵਿਰੁੱਧ ਲੜੀ ਤਹਿਤ ਇਹ ਕਾਰਵਾਈ ਕੀਤੀ ਗਈ ਹੈ ਅਤੇ ਪਿੰਡ ਬੁਰਜ ਹਰੀ ਸਿੰਘ ਵਿੱਚ ਅੱਜ ਜਿਸ ਨਸ਼ਾ ਤਸਕਰ ਦੇ ਘਰ ਬੁਲਡੋਜ਼ਰ ਚਲਾਇਆ ਗਿਆ, ਉਸ ਦਾ ਇਹ ਘਰ ਜਿੱਥੇ ਪੰਚਾਇਤੀ ਜ਼ਮੀਨ ਵਿੱਚ ਬਣਿਆ ਹੋਇਆ ਸੀ, ਉੱਥੇ ਹੀ ਇਸ ਨਸ਼ਾ ਤਸਕਰ ਅਮਰਜੀਤ ਸਿੰਘ ਪੱਪਾ ਅਤੇ ਉਸ ਦੇ ਘਰ ਦੇ ਹੋਰ ਤਿੰਨ ਮੈਂਬਰਾਂ ਸਮੇਤ ਐਨਡੀਪੀਐਸ ਦੇ 26 ਪਰਚੇ ਦਰਜ ਨੇ। ਇਸ ਦੇ ਨਾਲ ਉਹਨਾਂ ਹੋਰ ਨਸ਼ਾ ਸਮਗਲਰਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਜਲਦ ਹੀ ਆਪਣੇ ਨਸ਼ੇ ਦਾ ਕੰਮ ਛੱਡ ਦੇਣ ਜਾਂ ਫਿਰ ਇਸ ਤਰ੍ਹਾਂ ਦੀ ਕਾਰਵਾਈ ਲਈ ਤਿਆਰ ਰਹਿਣ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਜਰੀ ਸਿੰਘ ਆ, ਜ਼ਿਲ੍ਹਾ ਲੁਧਿਆਣਾ ਜੀ। ਅਸੀਂ ਇਹ ਕਾਰਵਾਈ ਤੇ ਪਿੰਡ ਵਾਸੀਆਂ ਨੇ, ਸਾਹਿਬਜ਼ਾਦਾ ਅਜੀਤ ਸਿੰਘ ਸਪੋਰਟਸ ਕਲੱਬ ਤੇ ਪੰਚਾਇਤ ਨੇ ਤੇ ਸਮੁੱਚੇ ਪਿੰਡ ਨੇ ਬਹੁਤ ਧੰਨਵਾਦ ਕੀਤਾ ਭਗਵੰਤ ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ, ਕਿਉਂਕਿ ਇਹ ਕਾਰਵਾਈਆਂ ਦੀ ਜ਼ਰੂਰਤ ਸੀ ਜੀ। 10 ਸਾਲ ਹੋ ਗਏ ਆ, ਅਸੀਂ ਅੱਕੇ ਪਏ ਸੀ, ਕੰਪਲੇਂਟਾਂ ਪਾ ਪਾ ਕੇ ਬਹੁਤ ਅਸੀਂ ਪਰੇਸ਼ਾਨ ਸੀ। ਇਹੋ ਜਿਹੀਆਂ ਕਾਰਵਾਈਆਂ ਦੇ ਜੇ ਸਾਡੀ ਕਲੱਬ ਦਾ ਹੋਰ ਵੀ ਕਿਤੇ ਯੋਗਦਾਨ ਹੋਊਗਾ, ਅਸੀਂ ਸਾਰੀ 100 ਬੰਦਾ ਸਾਡਾ ਕਲੱਬ ਦਾ ਹੈਗਾ ਜੀ, ਅਸੀਂ ਨਾਲ ਪੁਲਿਸ ਦਾ ਤੇ ਪੰਚਾਇਤ ਉਹਦਾ ਸਰਕਾਰ ਦਾ ਪੂਰਾ ਸਾਥ ਦੇਵਾਂਗੇ। ਜਿੱਥੇ ਵੀ ਸਾਡੀ ਲੋੜ ਹੋਊਗੀ ਕਲੱਬ ਦੀ, ਅਸੀਂ ਨਾਲ ਜਾ ਕੇ ਉਹ ਕਰਾਂਗੇ। ਅਸੀਂ ਭਗਵੰਤ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਜਿਹੜੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ ਇੱਕ ਨਸ਼ੇ ਸਮਗਲਰ ਦਾ ਘਰ ਢਾਹ ਕੇ, ਇਹਨੂੰ ਚੰਗਾ ਗਿਣਦੇ ਹੋ ਜੀ? ਔਖੇ ਸੀ ਤੁਸੀਂ?
ਹਾਂਜੀ, ਬਹੁਤ ਔਖੇ ਸੀਗੇ ਜੀ ਅਸੀਂ ਇਹਨਾਂ ਤੋਂ, ਤੇ ਇਹ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਕਦਮ ਚੱਕ ਕੇ ਸਾਡੇ ਪਿੰਡ ਦੇ ਹੋਰ ਵੀ ਬੱਚੇ ਜਿਹੜੇ ਹੁਣ ਛੋਟੇ ਨੇ ਤੇ ਅੱਗੇ ਤੇ ਨਸ਼ੇ ਤੋਂ ਬਚਣਗੇ। ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਵੱਡਾ ਕਦਮ ਚੁੱਕਿਆ। ਇਸ ਸਰਕਾਰ ਦਾ ਅਸੀਂ ਬਹੁਤ ਧੰਨਵਾਦੀ ਹਾਂ।
ਕੀ ਲੱਗਦਾ ਕਿ ਆਪਣੇ ਇਸ ਪਿੰਡ ਤੇ ਨਾਲ ਦੇ ਹੋਰ ਪਿੰਡਾਂ 'ਚ ਨਸ਼ਾ ਅਜੇ ਵੀ ਵਿਕਦਾ?
ਜੀ, ਇਹ ਤਾਂ ਨਹੀਂ ਅਸੀਂ ਕਹਿ ਸਕਦੇਗੇ ਵੀ ਊਂ ਹੈਗਾ ਵੀ ਇੱਥੇ ਵੀ ਬਹੁਤ ਕਾਰਵਾਈ ਸੀਗੀ, ਵੀ ਇੱਥੋਂ ਕਹਿ ਰਿਹਾ ਵੀ ਸਾਰਾ ਇੱਥੋਂ ਸਪਲਾਈ ਹੁੰਦਾ ਸੀ ਠੀਕ ਹੈ ਨਾ?
ਜੀ।
ਇਹ ਬੰਦਾ ਕਿੰਨੇ ਕੁ ਚਿਰ ਤੋਂ ਇਹ ਕੰਮ ਕਰਦਾ, ਕੁਝ ਪਤਾ ਤੁਹਾਨੂੰ?
ਨਹੀਂ, ਕਾਫੀ ਵਕਤ ਤੋਂ ਆਈ ਹੈ ਤੇ 25 26 ਕਵਿਆਂ ਦੇ ਪਰਚੇ ਵੀ ਹੋਏ ਹੋਏ ਸੀਗੇ ਜੀ।
ਤੇ ਹੁਣ ਪੁਲਿਸ ਨੂੰ ਕੀ ਮੰਗ ਕਰਦੇ ਵੀ ਬਾਕੀ ਇਲਾਕੇ 'ਚ ਵੀ ਨਸ਼ਾ ਖਤਮ ਹੋਣਾ ਚਾਹੀਦਾ?
ਹਾਂਜੀ, ਅਸੀਂ ਇਹ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਬਿਲਕੁਲ ਹੀ ਨਸ਼ਾ ਖਤਮ ਹੋਣਾ ਚਾਹੀਦਾ, ਅੱਗੇ ਤੋਂ ਵੀ ਕਾਰਵਾਈ ਪੂਰੀ ਕਰਨ ਜੀ ਇਹ।
ਠੀਕ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉਸੇ ਤਹਿਤ ਅੱਜ ਬੁਰਜ ਹਰੀ ਸਿੰਘ ਪਿੰਡ ਆਪਾਂ ਖੜ੍ਹੇ ਹਾਂ, ਸਦਰ ਰਾਏਕੋਟ ਦਾ ਪਿੰਡ ਹੈ ਤੇ ਇੱਥੇ ਇੱਕ ਬਦਨਾਮ ਨਸ਼ਾ ਤਸਕਰ ਸੀਗਾ, ਉਹਦੀ ਪ੍ਰਾਪਰਟੀ ਸਾਨੂੰ ਲਿਖ ਕੇ ਆਇਆ ਸੀਗਾ ਮਾਨਯੋਗ ਡੀਸੀ ਸਾਹਿਬ ਵੱਲੋਂ ਕਿ ਉਹਨਾਂ ਦੀ ਪ੍ਰਾਪਰਟੀ ਇਸ ਤਰ੍ਹਾਂ ਨਜਾਇਜ਼ ਕਬਜ਼ੇ ਦੇ ਵਿੱਚ ਆਈ ਹੋਈ ਹੈ। ਤੋਂ ਬੀਡੀਪੀਓ ਸਾਹਿਬ ਤੇ ਤਹਿਸੀਲਦਾਰ ਸਾਹਿਬ ਨੂੰ ਉਹਨਾਂ ਨੇ ਅਪਾਇੰਟ ਕੀਤਾ ਬਤੌਰ ਡਿਊਟੀ ਮੈਜਿਸਟਰੇਟ ਤੇ ਅਸੀਂ ਅੱਜ ਆਪਣੀ ਸਾਰੀ ਫੋਰਸ ਲੈ ਕੇ ਪਹੁੰਚੇ ਹਾਂ, ਕਿਉਂਕਿ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਨਾ ਆਵੇ। ਭਾਰੀ ਪੁਲਿਸ ਬਲ ਤੈਨਾਤ ਕੀਤਾ ਗਿਆ, ਤੁਸੀਂ ਦੇਖ ਹੀ ਰਹੇ ਹੋ। ਤੋਂ ਉਹਦੇ ਵਿੱਚ ਅੱਜ ਇਹ ਜਿਹੜਾ ਇਹਨਾਂ ਦੀ ਇਲੀਗਲ ਪ੍ਰਾਪਰਟੀ ਹੈਗੀ ਹੈ, ਉਹਦੇ ਉੱਤੇ ਇਹ ਜਿਹੜਾ ਐਕਸ਼ਨ ਹੋ ਰਿਹਾ। ਤੋਂ ਇਹ ਜਿਹੜਾ ਪੂਰਾ ਪਰਿਵਾਰ ਸੀਗਾ, ਇਹਨਾਂ ਤੇ ਕਰੀਬ ਚਾਰ ਬੰਦਿਆਂ ਤੇ, ਅਮਰਜੀਤ ਸਿੰਘ ਨਾਮ ਇਹਦਾ ਹੈਗਾ, ਇਹਦੇ ਦੋ ਬੇਟੇ ਹੈਗੇ ਨੇ ਤੇ ਇੱਕ ਵਾਈਫ, ਚਾਰਾਂ ਤੇ ਕਰੀਬ 26 ਪਰਚੇ ਦਰਜ ਹੈਗੇ ਨੇ। ਤੋਂ ਐਨਡੀਪੀਐਸ ਦੇ ਕਾਫੀ ਪੁਰਾਣੇ ਪਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ, ਤੋਂ ਅੱਜ ਇਹ ਉਸ ਦੇ ਤਹਿਤ ਕਾਰਵਾਈ ਹੋਈ ਹੈ।
ਸਰ, ਕਿੰਨੀ ਕੁ ਜਗ੍ਹਾ ਇਹਦੀ ਜਿਹੜੀ ਇਹ?
ਇਹ ਤੁਸੀਂ ਦੇਖ ਹੀ ਰਹੇ ਹੋ ਜੀ, ਇਹ ਪੰਚਾਇਤੀ ਜਗ੍ਹਾ 'ਚ ਟ੍ਰਿਪਲ ਸਟੋਰੀ ਘਰ ਬਣਿਆ ਹੋਇਆ ਹੈ, ਤੋਂ ਇਹ ਕਾਫੀ ਵੱਡਾ ਘਰ ਬਣਾਇਆ ਹੋਇਆ, ਤੋਂ ਇਹ ਅੱਜ ਸਾਰਾ ਅਸੀਂ ਡਿਮੋਲਿਸ਼ ਕਰਾਂਗੇ ਇਹਨਾਂ ਨੂੰ ਤੇ ਪੂਰਾ ਤਹਿਸੀਲਦਾਰ ਸਾਹਿਬ ਨਾਲ ਹੈਗੇ ਆ ਤੇ ਨਾਲ ਉਹਨਾਂ ਦੇ ਅਸੀਂ ਫੋਰਸ ਪ੍ਰੋਵਾਈਡ ਕਰਾ ਕੇ ਇਹਨੂੰ ਅੱਜ ਪੂਰਾ ਜਿਹੜਾ ਕਬਜ਼ਾ ਹੈਗਾ ਪੰਚਾਇਤ ਨੂੰ ਦਵਾਵਾਂਗੇ।
ਸਰ, ਜਿਹੜਾ ਆਪਣੇ ਇਲਾਕੇ 'ਚ ਹੋਰ ਵੀ ਇਹੋ ਜਿਹੇ ਡਰੱਗ ਪੈਡਲਰ, ਉਹਨਾਂ ਨੂੰ ਕੀ ਵਾਰਨਿੰਗ ਦਿਓਗੇ?
ਸਾਡੇ ਵੱਲੋਂ ਮਾਨਯੋਗ ਸੀਐਮ ਸਾਹਿਬ ਵੱਲੋਂ, ਡੀਜੀਪੀ ਪੰਜਾਬ ਵੱਲੋਂ ਉਹਨਾਂ ਦੀ ਡਾਇਰੈਕਸ਼ਨਾਂ ਹੇਠ ਕੰਮ ਕਰਦੇ ਹੋਏ ਲੁਧਿਆਣਾ ਦਿਹਾਤੀ ਪੁਲਿਸ ਸਾਰਿਆਂ ਨੂੰ ਇਹ ਵਾਰਨ ਕਰਦੀ ਹੈ ਕਿ ਇਹ ਕੰਮ ਛੱਡ ਦੇਣ ਤੇ ਜਿਹੜੀ ਕਾਰਵਾਈ ਹੈਗੀ ਹੈ ਬਦਨਾਮ ਸਮਗਲਰਾਂ ਤੇ, ਉਹ ਇਸੇ ਤਰ੍ਹਾਂ ਅੱਗੇ ਵੀ ਫਿਊਚਰ ਤੁਸੀਂ ਦੇਖੋਗੇ ਜਾਰੀ ਰਹੇਗੀ।